ਜੈ ਭੈਰੋਨਾਥ ਦੀ। ਤੇ ਜ਼ਰੂਰ ਅੱਜ ਕੁਰਾਲੀ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਭੈਰੋ ਦਾ ਰੂਪ ਵੀ ਤਿਆਰ ਕੀਤਾ ਗਿਆ ਹੈ ਅਤੇ ਸਾਡੇ ਨਾਲ ਨੇ ਉਹ ਸ਼ਖਸ ਜਿਹੜੇ ਕਿ ਭੈਰੋ ਦਾ ਰੂਪ ਚ ਤਿਆਰ ਹੋਣਗੇ। ਤੇ ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗੇ ਕਿ ਇੱਕ ਵਾਰ ਤਸਵੀਰਾਂ ਦਿਖਾਣ। ਤੇ ਪਹਿਲਾਂ ਉਹ ਨਤਮਸਤਕ ਹੋ ਰਹੇ ਨੇ ਤੇ ਪੂਰੀ ਪ੍ਰਥਾ ਕਿਸ ਤਰ੍ਹਾਂ ਹੈ ਤੇ ਕੀ ਕੀ ਕਰਦੇ ਨੇ, ਪੂਰੀ ਜਾਣਕਾਰੀ ਵੀ ਹਾਸਲ ਕਰਦੇ ਆ ਤੇ ਇਹਨਾਂ ਦਾ ਨਾਮ ਵੀ ਜਾਣਦੇ ਆ ਕਿ ਆਖਰ ਕਿਸ ਤਰ੍ਹਾਂ ਪੂਜਾ ਕੀਤੀ ਜਾਂਦੀ ਹੈ। ਸਰ, ਪਹਿਲਾਂ ਤਾਂ ਇਹ ਦੱਸੋ ਆਪਣਾ ਨਾਮ ਕੀ ਹੈ, ਕਿੱਥੇ ਦੇ ਰਹਿਣ ਵਾਲੇ ਹੋ ਤੇ ਕਿਹੜੀ ਮੰਡਲੀ ਵਿੱਚ ਤੁਸੀਂ ਕਲਾਕਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਹੋ, ਸੇਵਾ ਕਰਦੇ ਹੋ?
ਜੈ ਸ਼੍ਰੀ ਮਹਾਕਾਲ ਜੀ ਸਾਰਿਆਂ ਨੂੰ। ਅਸੀਂ ਹੁਸ਼ਿਆਰਪੁਰ ਤੋਂ ਆ। ਸਾਡੀ ਆਪਣੀ ਮੰਡਲੀ ਵੀ ਹੈਗੀ ਸ਼੍ਰੀ ਸਾਲਾਸਰ ਬਾਲਾ ਜੀ ਹਨੂਮਾਨ ਸੇਵਾ ਸਮਿਤੀ। ਇੱਕ ਮੰਡਲੀ ਹੈਗੀ ਸਾਡੀ ਮਹਾਕਾਲ ਭੈਰਵ ਜੀ ਦੇ ਨਾਮ ਤੋਂ। ਕਿ ਅਸੀਂ ਅੱਜ ਕੁਰਾਲੀ ਦੇ ਵਿੱਚ ਆਏ ਆ ਬਾਬਾ ਜੀ ਦਾ ਸਰੂਪ ਲੈ ਕੇ, ਉਹ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਕਿ ਭੈਰਵ ਬਾਬਾ ਜੀ ਦਾ ਰੂਪ ਕੋਈ ਨਹੀਂ ਦਿਖਾਉਂਦਾ ਜ਼ਿਆਦਾਤਰ। ਅਸੀਂ ਇਸੀ ਮੋਟੀਵੇਸ਼ਨ ਤੋਂ ਲੱਗੇ ਹੋਏ ਆ ਬਾਬਾ ਜੀ ਦੇ ਚਰਨਾਂ 'ਚ। ਤਕਰੀਬਨ ਤਕਰੀਬਨ ਮੈਨੂੰ 11 ਤੋਂ 12 ਸਾਲ ਹੋ ਗਏ ਸਰੂਪ ਨੂੰ ਲੈਂਦੇ ਹੋਏ ਤੇ ਮੇਰੇ ਨਾਲ ਮੇਰਾ ਸਾਥੀ ਇੱਕ ਆਹ ਹੁੰਦਾ ਮੁੰਡਾ। ਤੇ ਅਸੀਂ ਅੱਜ ਵੀ ਕੁਰਾਲੀ ਦੇ ਵਿੱਚ ਵਧੀਆ ਤਰੀਕੇ ਨਾਲ ਆਪਣਾ ਬੈਸਟ ਪਰਫਾਰਮੈਂਸ ਜੋ ਵੀ ਹੋਏਗਾ ਸਾਡੇ ਤੋਂ, ਬਾਬਾ ਜੀ ਦੀ ਕਿਰਪਾ ਨਾਲ ਅਸੀਂ ਕਰਕੇ ਜਾਵਾਂਗੇ। ਤੇ ਅਸੀਂ ਵਿਧੀ ਵਿਧਾਨ ਦੇ ਨਾਲ ਸਰੂਪ ਪਾਉਂਦੇ ਆ। ਘੱਟੋ ਘੱਟ ਵੀ ਸਾਨੂੰ 21 ਦਿਨ ਦਾ ਪਹਿਲਾਂ ਸਰੂਪ ਦੇ ਕਰਕੇ 21 ਦਿਨ ਦਾ ਸਾਨੂੰ ਵਰਤ ਰੱਖਣਾ ਪੈਂਦਾ ਆ, ਜਿਹਨੂੰ ਆਪਾਂ ਉਪਵਾਸ ਕਹਿ ਦਿੰਦੇ ਆ। ਉਹਦੇ ਵਿੱਚ ਸਾਨੂੰ ਬ੍ਰਹਮਚਾਰਿਆ ਦਾ ਪਾਲਣ ਕਰਨੇ ਪੈਂਦਾ ਆ, ਘਰ ਤੋਂ ਦੂਰ ਰਹਿਣਾ ਪੈਂਦਾ ਆ, ਸਾਨੂੰ 21 ਦਿਨ ਮੰਦਿਰ 'ਚ ਹੀ ਰਹਿਣਾ ਪੈਂਦਾ ਆ। ਫਿਰ ਜਾ ਕੇ 22ਵੇਂ ਦਿਨ ਅਸੀਂ ਸਰੂਪ ਧਾਰਨ ਕਰਦੇ ਆ। ਲਾਈਕ ਲਾ ਲਓ ਕਿ ਅਸੀਂ ਅੱਜ 22ਵੇਂ ਦਿਨ ਦੇ ਵਿੱਚ ਆ, ਅੱਜ ਸਾਡਾ ਉਪਵਾਸ ਖਤਮ ਆ, ਪਰ ਅਸੀਂ ਸਰੂਪ ਧਾਰਨ ਕਰਨਾ ਅੱਜ। 21 ਦਿਨ ਦਾ ਉਪਵਾਸ ਰੱਖ ਕੇ, ਪੂਰੀ ਤਪੱਸਿਆ ਕਰਕੇ ਬਾਬਾ ਜੀ ਦੀ, ਫਿਰ ਅਸੀਂ ਸਰੂਪ ਧਾਰਨ ਕਰਦੇ ਆ।